ਪਤਾ ਕਦੋਂ ਲੱਗਿਆ ਜੀ ਇਹਦਾ ਵੀ ਉੱਥੇ ਉਸੇ ਦਿਨ ਪਤਾ ਲੱਗ ਗਿਆ ਸੀ ਵੀ ਲੈ ਕੇ ਗਏ ਨੇ?
ਮੇਰੇ ਮਾਈਕ ਆਈਡੀਆ ਫੇਸ ਤੋਂ ਥੱਲੇ ਦਾ ਕਰ ਸਕਦੇ
ਪੁਲਿਸ ਨੇ ਕੋਈ ਰਾਬਤਾ ਕਰਿਆ ਸੀ ਹਰਿਆਣਾ ਵਾਲਿਆਂ ਨੇ ਤੁਹਾਡੇ ਨਾਲ? ਕੋਈ ਜਾਣਕਾਰੀ ਉਹਨਾਂ ਨੇ ਦਿੱਤੀ ਤੁਹਾਨੂੰ?
ਦੇਖੋ, ਵੀਡੀਓਜ਼ ਦੇ ਵਿੱਚ ਭੈਣ ਜੀ ਇਹ ਚੱਲਦਾ ਪਿਆ ਸੀਗਾ ਕਿ ਉਹਨੂੰ ਟ੍ਰੀਟਮੈਂਟ ਜਿਹੜਾ ਹੈਗਾ ਬਿਲਕੁਲ ਮੁਕੰਮਲ ਤਰੀਕੇ ਦੇ ਨਾਲ ਨਹੀਂ ਦਿੱਤਾ ਜਾ ਰਿਹਾ ਸੀਗਾ ਪ੍ਰਿਤਪਾਲ ਨੂੰ। ਤੁਸੀਂ ਇਹਦੀ ਸ਼ਿਕਾਇਤ ਉੱਥੇ ਜੋ ਪ੍ਰਸ਼ਾਸਨ ਸੀਗਾ ਹਸਪਤਾਲ ਦਾ, ਉਹਨੂੰ ਕੀਤੀ?
ਕੈਮਰਾ ਰਿਹਾ ਐਵੇਂ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ ਯਾਰ।
ਤੇ ਪੀਜੀਆਈ ਆਇਆ, ਵੱਡਾ ਹਸਪਤਾਲ ਹੈਗਾ ਕਿ ਉਹ ਕਹਿੰਦੇ ਕਿ ਅਸੀਂ
ਦੀਦੀ, ਹੁਣ ਹੌਸਲਾ ਹੈ ਕਿ ਹੁਣ ਇੱਥੇ ਅ, ਇਲਾਜ ਜਿਹੜਾ ਵਧੀਆ ਹੋਏਗਾ?
हौसला है, क्योंकि हमारे जो पेशेंट थे ਨਾ, ਜਿਹੜੇ ਹਮਾਰੇ ਮੇਰੇ ਹਸਬੈਂਡ ਹੈ ਪ੍ਰਿਤਪਾਲ ਸਿੰਘ, ਉਹਨਾਂ ਨੂੰ ਇੱਥੇ ਟਰਸਟ ਸੀ। ਉਹ ਕਹਿੰਦੇ ਸੀ ਮੈਂ ਪੰਜਾਬ 'ਚ ਜਾਣਾ ਹੈ ਤੇ ਹਾਂ, ਹੁਣ ਸਾਨੂੰ ਵੀ ਹੌਸਲਾ ਹੋ ਗਿਆ ਇੱਥੇ ਆਉਣ
ਮਾਤਾ ਜੀ,
ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣਗੇ, ਅੱਖਾਂ ਦੇ ਸਾਹਮਣੇ ਇਲਾਜ ਹੋਏਗਾ।
ਇਲਾਜ ਨਹੀਂ ਹੁੰਦਾ ਪਿਆ।
ਹੌਸਲਾ ਹੋ ਗਿਆ ਸਾਨੂੰ ਵੀ ਇੱਥੇ ਆ ਕੇ।
ਅੱਛਾ, ਜਦੋਂ ਇਹ ਘਟਨਾ ਹੁੰਦੀ ਹੈ ਉੱਥੇ ਉਸ ਸਮੇਂ ਲੰਗਰ ਦੀ ਕਿਹਾ ਜਾ ਰਿਹਾ ਸੇਵਾ ਨਿਭਾਉਣ ਗਏ ਹੋਏ ਸੀ ਪ੍ਰਿਤਪਾਲ ਉੱਥੇ ਖਨੌਰੀ ਬਾਰਡਰ ਤੇ?
ਹਾਂਜੀ।
ਲੰਗਰ ਦੀ ਸੇਵਾ ਦੇ ਲਈ ਗਏ ਹੋਏ ਸੀ।
ਉੱਥੇ ਜਿਵੇਂ ਅਸੀਂ ਕੋਰਟ ਦੇ
ਤੇ ਅ, ਤੁਹਾਡੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਕਿਵੇਂ ਕੀ ਆਖਿਰਕਾਰ ਹੋਇਆ ਕਿ ਸੀ?
ਉਹ ਹਜੇ ਨਾ ਇੰਨੀ ਗੱਲਬਾਤ ਨਹੀਂ ਕਰ ਸਕਦੇ।
ਅੱਛਾ, ਹਲੇ ਕੋਈ ਇੱਦਾਂ ਦੀ
ਪਰ ਪਰ ਤੁਹਾਨੂੰ ਇਹ ਡਰ ਕਿਉਂ ਸੀ ਕਿ ਉੱਥੇ ਇਲਾਜ ਨਹੀਂ ਹੋ ਰਿਹਾ ਹੈਗਾ ਵਧੀਆ?
ਮੇਰੇ ਹਸਬੈਂਡ ਨੂੰ ਹੀ ਲੱਗ ਰਿਹਾ, ਹਾਂਜੀ, ਉਹਨਾਂ ਨੂੰ ਹੀ ਲੱਗ ਰਿਹਾ ਸੀ, ਪਰ ਅ, ਸਾਨੂੰ ਵੀ ਉਹੀ ਲੱਗਿਆ ਵੀ ਜੋ ਉਹਨਾਂ ਨੂੰ ਸਹੀ ਲੱਗ ਰਿਹਾ ਵੀ ਸਾਨੂੰ ਵੀ ਡਰ ਹੋ ਗਿਆ, ਪਤਾ ਨਹੀਂ ਕੀ ਹੋਇਆ।
ਸੋ ਹੁਣ ਹੁਣ ਤੁਸੀਂ ਸੰਤੁਸ਼ਟ ਹੋ? ਸੋ ਹੁਣ ਤੁਹਾਡਾ ਪਰਿਵਾਰ ਇੱਥੇ ਰਹੇਗਾ ਤਦ ਤੱਕ ਜਦ ਤੱਕ ਇਲਾਜ ਚੱਲੇਗਾ?
ਹਾਂ, ਬਿਲਕੁਲ।
ਜੀ, ਸੋ ਜਿਵੇਂ ਹੁਣ ਪੋਲੀਟੀਕਲੀ ਵੀ ਤੁਹਾਨੂੰ ਬਹੁਤ ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ ਹੈਗੀਆਂ, ਤੁਹਾਡਾ ਤੁਹਾਨੂੰ ਕਿਹਾ ਜਾ ਰਿਹਾ ਹੈ ਕਿ ਨਾਲ ਖੜੇ ਹੈਗੇ ਆ, ਤੇ ਇਹ ਸਾਰਾ ਕੁਝ ਦੇਖ ਕੇ ਕਿੱਦਾਂ ਦਾ ਹੌਸਲਾ ਵਧਿਆ ਆ?
ਬਹੁਤ ਜ਼ਿਆਦਾ ਜੀ, ਸਭ ਦਾ ਬਹੁਤ ਸ਼ੁਕਰੀਆ, ਬਹੁਤ ਹੌਸਲਾ ਵਧਿਆ।
ਜੀ, ਵੈਸੇ ਕੀ ਕੰਮਕਾਰ ਕਰਦੇ ਸੀਗੇ ਪ੍ਰਿਤਪਾਲ ਜੀ?
ਫਾਰਮਰ।
ਫਾਰਮਰ, ਕਿਸਾਨ ਹੀ ਸੀਗੇ। ਕਿਸਾਨੀ ਦੇ ਦਰਦ ਕਰਕੇ ਹੀ ਉੱਥੇ ਬਾਰਡਰ ਦੇ ਉੱਤੇ ਸੀਗੇ?
ਹਾਂਜੀ, ਹਾਂ, ਫਾਰਮਰ।
ਜੀ, ਤੇ ਕੀ ਕੀ ਸੇਵਾ ਕਰਦੇ ਸੀਗੇ ਉੱਥੇ ਜਾ ਕੇ ਜਾਂ ਕਿਵੇਂ ਧਰਨੇ ਦੇ ਵਿੱਚ ਸ਼ਾਮਿਲ ਸੀਗੇ?
ਲੰਗਰ ਦੀ ਸੇਵਾ ਕਰਦੇ ਸੀ, ਹਾਂਜੀ।
ਅੱਛਾ, ਲੰਗਰ ਦੀ ਸੇਵਾ ਕਰਦੇ ਸੀ ਔਰ ਉਸੇ ਦੇ ਦੌਰਾਨ ਹੀ ਉਹਨਾਂ ਨੂੰ ਉੱਥੋਂ ਉੱਠ ਗਿਆ ਸੀ?
ਹਾਂਜੀ, ਹਾਂ।
ਪਤਾ ਕਦੋਂ ਲੱਗਿਆ ਜੀ ਇਹਦਾ ਵੀ ਉੱਥੇ ਉਸੇ ਦਿਨ ਪਤਾ ਲੱਗ ਗਿਆ ਸੀ ਵੀ ਲੈ ਕੇ ਗਏ ਨੇ?
ਮੇਰੇ ਮਾਈਕ ਆਈਡੀਆ ਫੇਸ ਤੋਂ ਥੱਲੇ ਦਾ ਕਰ ਸਕਦੇ
ਪੁਲਿਸ ਨੇ ਕੋਈ ਰਾਬਤਾ ਕਰਿਆ ਸੀ ਹਰਿਆਣਾ ਵਾਲਿਆਂ ਨੇ ਤੁਹਾਡੇ ਨਾਲ? ਕੋਈ ਜਾਣਕਾਰੀ ਉਹਨਾਂ ਨੇ ਦਿੱਤੀ ਤੁਹਾਨੂੰ?
ਦੇਖੋ, ਵੀਡੀਓਜ਼ ਦੇ ਵਿੱਚ ਭੈਣ ਜੀ ਇਹ ਚੱਲਦਾ ਪਿਆ ਸੀਗਾ ਕਿ ਉਹਨੂੰ ਟ੍ਰੀਟਮੈਂਟ ਜਿਹੜਾ ਹੈਗਾ ਬਿਲਕੁਲ ਮੁਕੰਮਲ ਤਰੀਕੇ ਦੇ ਨਾਲ ਨਹੀਂ ਦਿੱਤਾ ਜਾ ਰਿਹਾ ਸੀਗਾ ਪ੍ਰਿਤਪਾਲ ਨੂੰ। ਤੁਸੀਂ ਇਹਦੀ ਸ਼ਿਕਾਇਤ ਉੱਥੇ ਜੋ ਪ੍ਰਸ਼ਾਸਨ ਸੀਗਾ ਹਸਪਤਾਲ ਦਾ, ਉਹਨੂੰ ਕੀਤੀ?
ਕੈਮਰਾ ਪਿੱਛੇ ਕਰ ਕੈਮਰਾ ਰਿਹਾ ਐਵੇਂ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ ਯਾਰ।
ਤੇ ਪੀਜੀਆਈ ਆਇਆ, ਵੱਡਾ ਹਸਪਤਾਲ ਹੈਗਾ ਕਿ ਉਹ ਕਹਿੰਦੇ ਕਿ ਅਸੀਂ
ਦੀਦੀ, ਹੁਣ ਹੌਸਲਾ ਹੈ ਕਿ ਹੁਣ ਇੱਥੇ ਅ, ਇਲਾਜ ਜਿਹੜਾ ਵਧੀਆ ਹੋਏਗਾ?
हौसला है, क्योंकि हमारे जो पेशेंट थे ਨਾ, ਜਿਹੜੇ ਹਮਾਰੇ ਮੇਰੇ ਹਸਬੈਂਡ ਹੈ ਪ੍ਰਿਤਪਾਲ ਸਿੰਘ, ਉਹਨਾਂ ਨੂੰ ਇੱਥੇ ਟਰਸਟ ਸੀ। ਉਹ ਕਹਿੰਦੇ ਸੀ ਮੈਂ ਪੰਜਾਬ 'ਚ ਜਾਣਾ ਹੈ ਤੇ ਹਾਂ, ਹੁਣ ਸਾਨੂੰ ਵੀ ਹੌਸਲਾ ਹੋ ਗਿਆ ਇੱਥੇ ਆਉਣ
ਮਾਤਾ ਜੀ,
ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣਗੇ, ਅੱਖਾਂ ਦੇ ਸਾਹਮਣੇ ਇਲਾਜ ਹੋਏਗਾ।
ਇਲਾਜ ਨਹੀਂ ਹੁੰਦਾ ਪਿਆ।
ਹੌਸਲਾ ਹੋ ਗਿਆ ਸਾਨੂੰ ਵੀ ਇੱਥੇ ਆ ਕੇ।
ਅੱਛਾ, ਜਦੋਂ ਇਹ ਘਟਨਾ ਹੁੰਦੀ ਹੈ ਉੱਥੇ ਉਸ ਸਮੇਂ ਲੰਗਰ ਦੀ ਕਿਹਾ ਜਾ ਰਿਹਾ ਸੇਵਾ ਨਿਭਾਉਣ ਗਏ ਹੋਏ ਸੀ ਪ੍ਰਿਤਪਾਲ ਉੱਥੇ ਖਨੌਰੀ ਬਾਰਡਰ ਤੇ?
ਹਾਂਜੀ।
ਲੰਗਰ ਦੀ ਸੇਵਾ ਦੇ ਲਈ ਗਏ ਹੋਏ ਸੀ।
ਉੱਥੇ ਜਿਵੇਂ ਅਸੀਂ ਕੋਰਟ ਦੇ
ਤੇ ਅ, ਤੁਹਾਡੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਕਿਵੇਂ ਕੀ ਆਖਿਰਕਾਰ ਹੋਇਆ ਕਿ ਸੀ?
ਉਹ ਅਸੀਂ ਨਾ ਇੰਨੀ ਗੱਲਬਾਤ ਨਹੀਂ ਕਰ ਸਕਦੇ।
ਅੱਛਾ, ਹਲੇ ਕੋਈ ਇੱਦਾਂ ਦੀ
ਪਰ ਪਰ ਤੁਹਾਨੂੰ ਇਹ ਡਰ ਕਿਉਂ ਸੀ ਕਿ ਉੱਥੇ ਇਲਾਜ ਨਹੀਂ ਹੋ ਰਿਹਾ ਹੈਗਾ ਵਧੀਆ?
ਮੇਰੇ ਹਸਬੰਡ ਨੂੰ ਹੀ ਲੱਗ ਰਿਹਾ, ਹਾਂਜੀ, ਉਹਨਾਂ ਨੂੰ ਹੀ ਲੱਗ ਰਿਹਾ ਸੀ, ਪਰ ਅ, ਸਾਨੂੰ ਵੀ ਉਹੀ ਲੱਗਿਆ ਵੀ ਜੋ ਉਹਨਾਂ ਨੂੰ ਸਹੀ ਲੱਗ ਰਿਹਾ, ਵੀ ਸਾਨੂੰ ਵੀ ਡਰ ਹੋ ਗਿਆ, ਪਤਾ ਨਹੀਂ ਕੀ ਹੋਏਗਾ।
ਸੋ ਹੁਣ ਹੁਣ ਤੁਸੀਂ ਸੰਤੁਸ਼ਟ ਹੋ? ਸੋ ਹੁਣ ਤੁਹਾਡਾ ਪਰਿਵਾਰ ਇੱਥੇ ਰਹੇਗਾ ਤਦ ਤੱਕ ਜਦ ਤੱਕ ਇਲਾਜ ਚੱਲੇਗਾ?
ਹਾਂ, ਬਿਲਕੁਲ।
ਜੀ, ਸੋ ਜਿਵੇਂ ਹੁਣ ਪੋਲੀਟੀਕਲੀ ਵੀ ਤੁਹਾਨੂੰ ਬਹੁਤ ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ ਹੈਗੀਆਂ, ਤੁਹਾਡਾ ਤੁਹਾਨੂੰ ਕਿਹਾ ਜਾ ਰਿਹਾ ਹੈ ਕਿ ਨਾਲ ਖੜੇ ਹੈਗੇ ਆ, ਤੇ ਇਹ ਸਾਰਾ ਕੁਝ ਦੇਖ ਕੇ ਕਿੱਦਾਂ ਦਾ ਹੌਸਲਾ ਵਧਿਆ ਆ?
ਬਹੁਤ ਜ਼ਿਆਦਾ ਜੀ, ਸਭ ਦਾ ਬਹੁਤ ਸ਼ੁਕਰੀਆ, ਬਹੁਤ ਹੌਸਲਾ।
ਜੀ, ਵੈਸੇ ਕੀ ਕੰਮਕਾਰ ਕਰਦੇ ਸੀਗੇ ਪ੍ਰਿਤਪਾਲ ਜੀ?
ਫਾਰਮਰ।
ਫਾਰਮਰ, ਕਿਸਾਨ ਹੀ ਸੀਗੇ। ਕਿਸਾਨੀ ਦੇ ਦਰਦ ਕਰਕੇ ਹੀ ਉੱਥੇ ਬਾਰਡਰ ਦੇ ਉੱਤੇ ਸੀਗੇ?
ਹਾਂਜੀ, ਹਾਂ, ਫਾਰਮਰ।
ਜੀ, ਤੇ ਕੀ ਕੀ ਸੇਵਾ ਕਰਦੇ ਸੀਗੇ ਉੱਥੇ ਜਾ ਕੇ ਜਾਂ ਕਿਵੇਂ ਧਰਨੇ ਦੇ ਵਿੱਚ ਸ਼ਾਮਿਲ ਸੀਗੇ?
ਲੰਗਰ ਦੀ ਸੇਵਾ ਕਰਦੇ ਸੀ, ਹਾਂਜੀ।
ਅੱਛਾ, ਲੰਗਰ ਦੀ ਸੇਵਾ ਕਰਦੇ ਸੀ ਔਰ ਉਸੇ ਦੇ ਦੌਰਾਨ ਹੀ ਉਹਨਾਂ ਨੂੰ ਉੱਥੋਂ ਉੱਠ ਗਿਆ ਸੀ?
ਹਾਂਜੀ, ਹਾਂ।